ਦੇਸ਼ ਦੇ ਅੰਦਰ ਕਿੱਥੋਂ ਆ ਰਹੀ ਹੈ ਕਾਤਲ ਡੋਰ? ਸਰਕਾਰ ਵੱਲੋਂ ਲਗਾਈ ਪਾਬੰਦੀ ਦੇ ਬਾਵਜੂਦ ਕੌਣ ਕਰਦਾ ਹੈ ਚਾਈਨਾ ਡੋਰ ਦੀ ਸਪਲਾਈ? ਅਨੇਕਾਂ ਹੀ ਕੀਮਤੀ ਜਾਨਾਂ ਅਤੇ ਜ਼ਖਮੀ ਹਾਲਤ ਵਿੱਚ ਪਹੁੰਚਾ ਰਹੀ ਹੈ ਇਹ ਡੋਰ। ਬਸੀ ਪਠਾਣਾ ਪੁਲਿਸ ਨੇ ਇੱਕ ਦੁਕਾਨਦਾਰ ਨੂੰ ਕੀਤਾ ਚਾਈਨਾ ਡੋਰ ਸਣੇ ਕਾਬੂ। ਪਿਛਲੇ ਕਈ ਸਾਲਾਂ ਤੋਂ ਦੇਸ਼ ਵਿੱਚ ਪਤੰਗਬਾਜ਼ੀ ਦੇ ਸ਼ੌਕੀਨਾਂ ਵੱਲੋਂ ਸਵਦੇਸ਼ੀ ਡੋਰਾਂ ਮਾਝੇ ਦਾ ਇਸਤੇਮਾਲ ਛੱਡ ਕੇ ਚਾਈਨਾ ਡੋਰ ਨੂੰ ਤਵੱਜੋ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੀ ਇੱਕ ਵਾਰ ਦੇਸ਼ ਵਿੱਚ ਆਮਦ ਤਾਂ ਹੋਈ, ਪਰ ਇਸ ਦੇ ਹਾਨੀਕਾਰਕ ਪ੍ਰਭਾਵਾਂ ਦੇ ਬਾਰੇ ਬਾਅਦ ਵਿੱਚ ਪਤਾ ਲੱਗਾ ਅਤੇ ਤਦ ਤੱਕ ਬਹੁਤ ਦੇਰ ਹੋ ਚੁੱਕੀ ਸੀ, ਕਿਉਂਕਿ ਇਸ ਡੋਰ ਨੇ ਜਿੱਥੇ ਅਨੇਕਾਂ ਲੋਕਾਂ ਦੀ ਕੀਮਤੀ ਜਾਨਾਂ ਲੈਣੀ ਸ਼ੁਰੂ ਕਰ ਦਿੱਤੀ, ਉੱਥੇ ਕਈ ਇਨਸਾਨਾਂ ਅਤੇ ਪਸ਼ੂਆਂ ਨੂੰ ਵੀ ਗੰਭੀਰ ਹਾਲਾਤਾਂ ਵਿੱਚ ਪਹੁੰਚਾ ਦਿੱਤਾ, ਜਿਸ ਨੂੰ ਦੇਖਦੇ ਹੋਏ ਸਰਕਾਰ ਵੱਲੋਂ ਇਸ ਡੋਰ ਤੇ ਇਸਤੇਮਾਲ ਤੇ ਪਾਬੰਦੀ ਲਗਾ ਦਿੱਤੀ ਗਈ। ਪਰ ਮਨੋਰੰਜਨ ਦਾ ਸਾਧਨ ਘੱਟ ਅਤੇ ਹਾਦਸਿਆਂ ਦਾ ਕਾਰਨ ਜ਼ਿਆਦਾ ਬਣੀ ਇਹ ਕਾਤਲ ਡੋਰ ਹੁਣ ਵੀ ਬਾਜ਼ਾਰਾਂ ਵਿੱਚ ਸਪਲਾਈ ਹੋ ਰਹੀ ਹੈ, ਜਿਸ ਨੂੰ ਚੋਰੀ ਛਿਪੇ ਦੁਕਾਨਦਾਰਾਂ ਵੱਲੋਂ ਗ੍ਰਾਹਕਾਂ ਦੀ ਮੰਗ ਅਨੁਸਾਰ ਵੇਚਿਆ ਜਾ ਰਿਹਾ ਹੈ। ਕਿੱਥੋਂ ਆ ਰਹੀ ਹੈ ਇਹ ਡੋਰ? ਜਿਵੇਂ ਕਿ ਇਸ ਡੋਰ ਨੂੰ ਚਾਈਨਾ ਡੋਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਅਤੇ ਸਪਸ਼ਟ ਹੈ ਕਿ ਇਸ ਦਾ ਉਤਪਾਦਨ ਚੀਨ ਵੱਲੋਂ ਕੀਤਾ ਜਾ ਰਿਹਾ ਹੈ। ਇਸ ਅਤੇ ਸਾਡੇ ਦੇਸ਼ ਵਿੱਚ ਚੀਨ ਦੇਸ਼ ਤੋਂ ਆਏ ਸਮਾਨ ਦਾ ਪ੍ਰਚਲਨ ਜ਼ਿਆਦਾ ਹੋਣ ਲੱਗਾ ਹੈ, ਕਿਉਂਕਿ ਇਹ ਦੇਸ਼ ਵਿੱਚ ਵਿਕਣ ਵਾਲੇ ਸਵਦੇਸ਼ੀ ਤੋਂ ਘੱਟ ਦਾਮ ਤੇ ਬਾਜ਼ਾਰਾਂ ਵਿੱਚ ਉਪਲਬਧ ਹੋ ਰਹੇ ਹਨ। ਪਰ ਚੀਨ ਤੋਂ ਆਮਦ ਹੋ ਰਹੀ ਵਸਤੂਆਂ ਵਿੱਚ ਸਭ ਤੋਂ ਖਤਰਨਾਕ ਇਹ ਡੋਰ ਸਾਬਿਤ ਹੋ ਰਹੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਜਦੋਂ ਸਰਕਾਰ ਵੱਲੋਂ ਇਸ ਡੋਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਤਾਂ ਅਜਿਹੇ ਵਿੱਚ ਕਿਹੜੇ ਅਸਮਾਜਿਕ ਤੱਤ ਹਨ ਜੋ ਅਜੇ ਵੀ ਇਸ ਨੂੰ ਚੀਨ ਤੋਂ ਮੰਗਵਾ ਕੇ ਵੇਚ ਰਹੇ ਹਨ, ਜਾਂ ਦੇਸ਼ ਵਿੱਚ ਇਸ ਦਾ ਉਤਪਾਦਨ ਅਤੇ ਚੋਰੀ ਛਿਪੇ ਇਸ ਦਾ ਸਟਾਕ ਪੂਰੀ ਮਾਤਰਾ ਵਿੱਚ ਰੱਖਿਆ ਗਿਆ ਹੈ ਅਤੇ ਇਸ ਤਰ੍ਹਾਂ ਇਸ ਨੂੰ ਦੇਸ਼ ਪ੍ਰਦੇਸ਼ ਦੇ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਵਿੱਚ ਪਹੁੰਚਾਇਆ ਜਾ ਰਿਹਾ ਹੈ? ਅਜਿਹੇ ਸਵਾਲ ਸਰਕਾਰ ਦੀ ਕਾਰਜਸ਼ੈਲੀ ਤੇ ਪ੍ਰਸ਼ਨ ਚਿੰਨ੍ਹ ਲਗਾ ਰਹੇ ਹਨ। ਛੋਟੇ ਦੁਕਾਨਦਾਰ ਰੋਜੀ ਰੋਟੀ ਦੇ ਲਈ ਇਸ ਨੂੰ ਵੇਚ ਲਈ ਹੋ ਰਹੇ ਹਨ ਮਜਬੂਰ। ਅੱਜ ਦੀ ਯੁਵਾ ਪੀੜ੍ਹੀ ਆਪਦੇ ਮਨੋਰੰਜਨ ਲਈ ਇਸ ਡੋਰ ਦੀ ਵੱਡੀ ਮਾਤਰਾ ਵਿੱਚ ਇਸਤੇਮਾਲ ਕਰ ਰਹੀ ਹੈ, ਕਿਉਂਕਿ ਜਿੱਥੇ ਇਹ ਜਲਦੀ ਟੁੱਟਦੀ ਨਹੀਂ, ਉੱਥੇ ਜ਼ਿਆਦਾ ਤੋਂ ਜ਼ਿਆਦਾ ਮਜ਼ਬੂਤ ਹੋਣ ਦੇ ਕਾਰਨ ਇਹ ਨੌਜਵਾਨਾਂ ਦੀ ਪਹਿਲੀ ਪਸੰਦ ਬਣ ਚੁੱਕੀ ਹੈ। ਪਰ ਇਸ ਦੇ ਘਾਤਕ ਪਰਿਣਾਮਾਂ ਤੋਂ ਲਾਪਰਵਾਹ ਨੌਜਵਾਨ, ਇੱਥੇ ਤੱਕ ਕਿ ਬੱਚਿਆਂ ਵੱਲੋਂ ਵੀ ਛੋਟੇ ਦੁਕਾਨਦਾਰਾਂ ਤੋਂ ਇਸ ਦੀ ਡਿਮਾਂਡ ਕੀਤੀ ਜਾਂਦੀ ਹੈ, ਜਿਸ ਕਾਰਨ ਆਪਣੀ ਰੋਜੀ ਰੋਟੀ ਚਲਾਉਣ ਦੇ ਲਈ ਅਜਿਹੇ ਦੁਕਾਨਦਾਰ ਚੋਰੀ ਛਿਪੇ ਇਸ ਡੋਰ ਨੂੰ ਵੇਚ ਰਹੇ ਹਨ। ਪਰ ਪੁਲਿਸ ਪ੍ਰਸ਼ਾਸਨ ਵੱਲੋਂ ਅਪਣਾਏ ਜਾ ਰਹੇ ਸਖਤ ਰਵੱਈਏ ਦੇ ਕਾਰਨ ਇਹ ਪੁਲਿਸ ਦੀ ਗਿਰਫਤ ਵਿੱਚ ਆ ਵੀ ਰਹੇ ਹਨ, ਜਿਸ ਕਾਰਨ ਅਜਿਹੇ ਦੁਕਾਨਦਾਰ ਡੋਰ ਤਸਕਰਾਂ ਅਤੇ ਪੁਲਿਸ ਦੇ ਵਿੱਚ ਪਿਸਦੇ ਨਜ਼ਰ ਆ ਰਹੇ ਹਨ।
ਬਸੀ ਪਠਾਣਾ ਪੁਲਿਸ ਨੇ ਦਰਜ ਕੀਤਾ ਕੇਸ। ਐਸਐਸਪੀ ਫਤਿਹਗੜ੍ਹ ਸਾਹਿਬ ਰਵਜੋਤ ਗਰੇਵਾਲ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਰਾਜਕੁਮਾਰ ਸ਼ਰਮਾ ਦੀ ਅਗਵਾਈ ਵਿੱਚ ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਬਸੀ ਪਠਾਣਾ ਪੁਲਿਸ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਥਾਣਾ ਮੁਖੀ ਸੁਰੇਸ਼ ਕੁਮਾਰ ਨੇ ਇੱਕ ਨੌਜਵਾਨ ਦੇ ਵਿਰੁੱਧ ਆਈਪੀਸੀ ਦੀ ਧਾਰਾ 223, 125 BNC, Wild Life Protection Act 1972 ਦੀ ਧਾਰਾ 51, 39 ਅਤੇ ਇਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ 198 ਦੀ ਧਾਰਾ 15 ਦੇ ਅਧੀਨ ਮਾਮਲਾ ਦਰਜ ਕਰਕੇ ਕਥਿਤ ਆਰੋਪੀ ਜਤਿਨ ਗੁਪਤਾ ਨੂੰ ਗ੍ਰਿਫਤਾਰ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਸੁਰੇਸ਼ ਕੁਮਾਰ ਨੇ ਦੱਸਿਆ ਕਿ ਬੀਤੇ ਦਿਨੀ ਜਦੋਂ ਏਐਸਆਈ ਪਵਨ ਕੁਮਾਰ ਪੁਲਿਸ ਪਾਰਟੀ ਸਣੇ ਗਸ਼ਤ ਅਤੇ ਚੈਕਿੰਗ ਦੇ ਦੌਰਾਨ ਮੋਟੇ ਵਾਲੇ ਚੌਕ ਬਸੀ ਪਠਾਣਾ ਮੌਜੂਦ ਸੀ, ਤਾਂ ਉਹਨਾਂ ਨੂੰ ਇੱਕ ਮੁਖਬਰ ਨੇ ਸੂਚਨਾ ਦਿੱਤੀ ਕਿ ਕਥਿਤ ਦੋਸ਼ੀ ਜਤਿਨ, ਜੋ ਕਿ ਸਪੇਅਰ ਪਾਰਟ ਦਾ ਕੰਮ ਕਰਦਾ ਹੈ, ਉਹ ਇਸ ਦੀ ਆੜ ਵਿੱਚ ਚਾਈਨਾ ਡੋਰ ਰੱਖ ਕੇ ਗਾਹਕਾਂ ਨੂੰ ਵੇਚ ਰਿਹਾ ਹੈ। ਇਹ ਡੋਰ ਤਾਂ ਕੱਚ ਦੀ ਪੱਕੀ ਕੀਤੀ ਹੋਈ ਹੈ, ਜੋ ਟੁੱਟਦੀ ਅਤੇ ਇਨਸਾਨਾਂ ਦੀ, ਜਾਨਵਰਾਂ ਦੀ ਜਾਨ ਨੂੰ ਖਤਰਨਾਕ ਹੈ। ਪੁਲਿਸ ਨੇ ਇਸ ਦੀ ਸੂਚਨਾ ਦੇ ਆਧਾਰ ਤੇ ਤੁਰੰਤ ਛਾਪੇਮਾਰੀ ਕਰਦੇ ਹੋਏ ਉਕਤ ਕਥਿਤ ਦੋਸ਼ੀ ਨੂੰ ਚਾਈਨਾ ਡੋਰ ਸਣੇ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਡੋਰ ਦਾ ਇਸਤੇਮਾਲ ਕਰਨ ਵਾਲਿਆਂ ਨੂੰ ਵੀ ਲਗਾਇਆ ਜਾਵੇ ਕਾਨੂੰਨੀ ਦਾਇਰੇ ਵਿੱਚ। ਸ਼ਹਿਰ ਦੇ ਕੁਝ ਪਤਵੰਤੇ ਨਾਗਰਿਕਾਂ ਨੇ AP24 ਦੇ ਮਾਧਿਅਮ ਨਾਲ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਹ ਡੋਰ ਵੇਚਣ ਵਾਲਿਆਂ ਦੇ ਨਾਲ-ਨਾਲ ਇਸ ਡੋਰ ਦਾ ਇਸਤੇਮਾਲ ਕਰਨ ਵਾਲਿਆਂ ਦੇ ਵਿਰੁੱਧ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਇਸ ਦੇ ਘਾਤਕ ਪਰਿਣਾਮਾਂ ਨੂੰ ਜਾਣਦੇ ਹੋਏ ਵੀ ਇਸ ਦੇ ਇਸਤੇਮਾਲ ਕਰਨ ਤੋਂ ਗੁਰੇਜ਼ ਨਹੀਂ ਕਰਦੇ, ਉਹਨਾਂ ਨੂੰ ਵੀ ਕਾਨੂੰਨੀ ਦਾਇਰੇ ਵਿੱਚ ਲੈਣਾ ਚਾਹੀਦਾ ਹੈ।
ਹਾਂਜੀ, ਕੱਲ ਬਸੀ ਪਠਾਣਾ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਜਤਿਨ ਵਾਸੀ ਬਸੀ ਪਠਾਣਾ, ਜਿਹੜਾ ਏਸੀ ਰਿਪੇਅਰ ਦਾ ਕੰਮ ਕਰਦਾ ਹੈ, ਜਿਹਨੇ ਆਪਣੇ ਘਰ 'ਚ ਦੁਕਾਨ ਖੋਲ੍ਹੀ ਹੋਈ ਹੈ ਏਸੀ ਦੇ ਸਪੇਅਰ ਪਾਰਟਸ ਵੇਚਦਾ ਨਾਲ, ਤੇ ਉਹ ਇਸ ਦੀ ਆੜ 'ਚ ਚਾਈਨਾ ਡੋਰ ਵੀ ਵੇਚ ਰਿਹਾ, ਜਿਸ ਤੇ ਏਐਸਆਈ ਪਵਨ ਕੁਮਾਰ ਨੇ ਉਹਦੇ ਰੇਡ ਕੀਤਾ ਤੇ ਉੱਥੋਂ ਚਾਈਨਾ ਡੋਰ ਬਰਾਮਦ ਕੀਤੀ ਹੈ ਤੇ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ।